ਤਸਵੀਰ ਤੇ ਇੱਕ ਹੋਰ ਪੱਖ ਤੋਂ ਵੀ ਸਪਸ਼ਟ ਹੋ ਰਹੀ ਹੈ ਜੀ ਕਿ ਜੋ ਲੋਕ ਅਧਿਆਤਮ ਦੀ ਦੁਨੀਆ ਦੇ ਵਿੱਚ ਲੋਕਾਂ ਨੂੰ ਉਪਦੇਸ਼ ਦਿੰਦੇ ਨੇ, ਬੁਰਾਈਆਂ ਤੋਂ ਦੂਰ ਕਰਨ ਦਾ ਯਤਨ ਕਰਦੇ ਨੇ, ਬੜੇ ਵੱਡੇ ਵੱਡੇ ਕਹਿ ਲਓ ਕਿ ਹਵਾਲੇ ਦਿੰਦੇ ਨੇ ਕਿ ਆਹ ਨਾ ਕਰੋ, ਆਹ ਨਾ ਕਰੋ, ਅੱਜ ਕੱਲ੍ਹ ਉਹਨਾਂ ਦੀ ਪੋਲ ਪੱਟੀ ਜਿਹੜੀ ਇੰਡੀਆ 'ਚ ਬਹੁਤ ਧੜੱਲੇ ਨਾਲ ਖੁੱਲ੍ਹ ਰਹੀ ਹੈ। ਪਿਛਲੇ ਦਿਨ ਹੀ ਆਪਾਂ ਵੇਖਿਆ ਸੀਗਾ ਪਾਸਟਰ ਬਜਿੰਦਰ ਦਾ ਮਸਲਾ, ਉਹਦੇ ਵਿੱਚ ਕੀ ਹੋਇਆ, ਕਿਸ ਤਰ੍ਹਾਂ ਪਰਤਾਂ ਖੁੱਲੀਆਂ, ਸਭ ਨੇ ਉਹ ਕਹਾਣੀ ਜਾਣੀ ਹੋਏਗੀ ਕਿ ਕਿਸ ਤਰ੍ਹਾਂ ਇੱਕ ਜਾਟ ਘਰਾਣੇ 'ਚ ਜੰਮਿਆ ਬਜਿੰਦਰ ਕਨਵਰਟ ਹੁੰਦਾ ਤੇ ਫਿਰ ਇਸ ਤਰ੍ਹਾਂ ਉਹ ਜੋ Church of Glory and Wisdom ਹੈ ਉਹਦੀ ਸਥਾਪਨਾ ਕਰਦਾ ਹੈ। ਯਾਨੀ ਇੱਕ ਉਹਦਾ ਸਫ਼ਰ ਸੀਗਾ ਤੇ ਇੱਕ ਹੁਣ ਜੇਲ੍ਹ ਵਾਲਾ ਸਫ਼ਰ ਉਹਦਾ ਸ਼ੁਰੂ ਹੋਇਆ। ਇਸ ਵੇਲੇ ਤਾਮਕੋਟ ਦੀ ਜੇਲ੍ਹ ਦੇ ਵਿੱਚ ਬੈਠਾ ਉਹ ਆਰਾਮ ਫਰਮਾ ਰਿਹਾ ਹੈ। ਖੈਰ, ਕੈਦੀ ਦਾ ਆਰਾਮ ਕਾਹਦਾ ਹੁੰਦਾ? ਜੇਲ੍ਹ ਭਾਵੇਂ ਕਹਿੰਦੇ ਕਿ ਸੋਨੇ ਦੀ ਹੋਵੇ, ਪਰ ਕੈਦ ਤਾਂ ਕੈਦ ਹੀ ਆ। ਖੈਰ, ਹੁਣ ਇੱਕ ਹੋਰ ਪਾਸਟਰ ਦਾ ਉਧਰੋਂ ਹੀ ਬਟਾਲੇ ਅੰਨੀ ਮਾਮਲਾ ਨਿਕਲਿਆ ਸਾਹਿਬ। ਕੋਈ ਜਸ਼ਨ ਹੈ, ਜਸ਼ਨ ਜਸ਼ਨ ਮਨਾਏ ਜਾਣਗੇ। ਜਸ਼ਨ ਗਿੱਲ ਪਾਸਟਰ ਤੇ ਕਥਿਤ ਤੌਰ ਤੇ ਦੋਸ਼ ਲੱਗ ਰਹੇ ਹਨ ਕਿ ਉਸਨੇ ਇੱਕ ਵੀਹ ਇੱਕੀ ਸਾਲ ਦੀ ਲੜਕੀ ਦੇ ਨਾਲ ਜ਼ਬਰ ਜਨਾਹ ਕੀਤਾ। ਕੱਲ ਪੀਸੀ ਕੀਤੀ ਹੈ ਬਕਾਇਦਾ। ਇਹ ਸਰ ਕੋਈ ਛੋਟੀ ਗੱਲ ਨਹੀਂ ਹੁੰਦੀ। ਕਿਸੇ ਧੀ ਦਾ ਬਾਪ ਜੇਕਰ ਜਨਤਕ ਤੌਰ ਤੇ ਆ ਕੇ ਆਪਣੀ ਗੱਲ ਕਚਹਿਰੀ 'ਚ ਰੱਖਦਾ ਹੈ ਲੋਕਾਂ ਦੀ ਤੇ ਤਾਂ ਫਿਰ ਸਮਝੋ ਕਿ ਬਈ ਉਹਦੇ ਅੰਦਰ ਦੀਆਂ ਪੀੜਾਂ, ਉਹਦੇ ਅੰਦਰ ਦੇ ਭੁਚਾਲ ਕਿਹੋ ਜਿਹੇ ਹੋਣਗੇ, ਅੰਦਾਜ਼ਾ ਲਾ ਸਕਦੇ ਹਾਂ ਆਪਾਂ। ਪਰ ਜੋ ਉਸਨੇ ਦੱਸਿਆ ਕਿ ਬਈ ਮਤਲਬ ਕਿ ਪੇਟ 'ਚ ਦਰਦ ਹੋਇਆ ਲੜਕੀ ਦੇ, ਉਹਨੂੰ ਹਸਪਤਾਲ ਖੜਿਆ ਗਿਆ ਡਾਕਟਰ ਕੋਲੇ, ਤਾਂ ਉਹਨਾਂ ਨੇ ਕਿਹਾ ਕਿ ਇਹਦਾ ਤਾਂ ਅਬੋਰਸ਼ਨ ਹੋਇਆ, ਤਾਂ ਉਹ ਗਲਤ ਤਰੀਕੇ ਨਾਲ ਹੋ ਗਿਆ। ਉੱਥੋਂ ਇਹ ਗੱਲ ਖੁੱਲ੍ਹਦੀ ਹੈ ਸਾਹਿਬ, ਇੱਥੋਂ ਕਹਿ ਲਓ ਕਿ ਕਹਾਣੀ ਅੱਗੇ ਤੁਰਦੀ ਹੈ। ਤਾਂ ਗੱਲ ਜਿਹੜੀ ਇਹ ਹੈ ਉਹ ਮੇਰੇ ਖਿਆਲ ਦੇ ਨਾਲ ਇਹ ਤੋਂ ਅੱਗੇ ਗੌਰ ਕਰਨ ਵਾਲੀ ਹੈ। ਉਹ ਕਹਿੰਦੇ ਕਿ ਸਾਲ ਹੋ ਗਿਆ ਉਹ ਇੱਥੋਂ ਪਾਸੇ ਹੋ ਕੇ ਲਾਈਵ ਸ਼ਾਈਵ ਕਰਦਾ, ਆਪਣੇ ਸ਼ੋਅ ਕਰਦਾ। ਅੱਜ ਕੱਲ੍ਹ ਇਹ ਵੀ ਤੁਹਾਨੂੰ ਪਤਾ ਨਾ, ਨਾਲੇ ਖਾਓ ਖਰਮਾਨੀਆਂ, ਨਾਲੇ ਭੰਨੋ ਬਦਾਮ, ਨਾਲੇ ਵਿਹਲੇ ਰਹੋ, ਨਾਲੇ ਯੂਟਿਊਬ ਤੋਂ ਕਮਾਈ ਆਈ ਜਾਂਦੀ ਆ, ਨਾਲੇ ਬਈ ਜਨਤਾ ਕਮਾਈ ਦੇਈ ਜਾਂਦੀ ਹੈ, ਸਾਰੇ ਪਾਸੇ ਹੀ ਕੰਮ ਖਿੱਚੀ ਜਾਂਦੇ ਨੇ ਨਾ। ਤਾਂ ਫਿਲਹਾਲ ਜੇ ਆਪਾਂ ਦੇਖੀਏ ਤਾਂ ਇਹ ਦੱਸਿਆ ਜਾ ਰਿਹਾ ਹੈ ਕਿ ਉਹ ਕਥਿਤ ਤੌਰ ਤੇ ਜੰਮੂ ਕਸ਼ਮੀਰ ਵਾਲੀ ਸਾਈਡ ਰਹਿੰਦਾ, ਸ਼ਾਇਦ ਜੰਮੂ 'ਚ ਰਹਿੰਦਾ ਹੈ।
ਤੇ ਉਹ ਕਹਿੰਦੇ ਨੇ, ਪੀੜਤ ਕੀ ਕਹਿ ਰਹੇ ਨੇ? ਪੀੜਤ ਕਹਿ ਰਹੇ ਨੇ ਕਿ ਭਾਈ ਅਸੀਂ ਜਦੋਂ ਪੁਲਿਸ ਕੋਲ ਜਾਂਦੇ ਸੀ, ਉਹਨਾਂ ਨੇ ਨਿਆਂ ਤੇ ਕੀ ਦੇਣਾ ਸੀਗਾ, ਉਲਟਾ ਸਾਡੇ ਤੇ ਦਬਾਅ ਪਾਇਆ ਜਾਂਦਾ ਸੀਗਾ, ਯਾਨੀ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀਗਾ ਸਾਨੂੰ ਕਿ ਭਾਈ ਤੁਸੀਂ ਸਮਝੌਤਾ ਕਰ ਲਓ। ਅੱਜ ਕੱਲ੍ਹ ਇਹ ਵੀ ਇੱਕ ਚੱਲਣ ਹੈ, ਕਈ ਮਾਮਲਿਆਂ 'ਚ ਤਾਂ ਦੇਖੋ ਪੁਲਿਸ ਅੱਛਾ ਕਰਦੀ ਹੈ, ਛੋਟਾ ਮੋਟਾ ਲੜਾਈ ਝਗੜਾ ਹੋ ਗਿਆ ਭਰਾਵਾਂ ਦਾ ਤਾਂ ਠੀਕ ਹੈ, ਭਾਵੇਂ ਕੁਛ ਲੈ ਦੇ ਕੇ ਸਹੀ, ਤਾਂ ਦੋਹਾਂ ਧਿਰਾਂ ਦਾ ਰਾਜੀਨਾਮਾ ਕਰਾ ਦਿੱਤਾ ਜਾਂਦਾ। ਇੱਥੇ ਮੈਂ ਪੁਲਿਸ ਨੂੰ ਠੀਕ ਸਮਝਦਾ ਕਿ ਕੋਈ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਕੋਈ ਪਾਰਟੀ ਸ਼ਾਰਟੀ ਲੱਗ ਗਈ, ਕਿਉਂਕਿ ਦੋਵੇਂ ਭਰਾ ਜੇ ਕੇਸ ਝਗੜਨਗੇ ਤਾਂ ਬਹੁਤ ਵੱਡਾ ਖਰਚਾ ਹੁੰਦਾ। ਹਾਲਾਂਕਿ ਮੈਂ ਰਿਸ਼ਵਤ ਨੂੰ ਕੋਈ ਗਲੋਰੀਫਾਈ ਨਹੀਂ ਕਰ ਰਿਹਾ, ਪਰ ਇਹ ਆਮ ਹੀ ਆ ਕਿ ਖਰਚਾ ਵਰਚਾ ਲੈ ਲਿਆ ਜਾਂਦਾ ਹੈ, ਠੀਕ ਹੈ ਜੀ। ਪਰ ਮੈਂ ਮਤਲਬ ਕਿ ਪੁਲਿਸ ਸਮਝੌਤਾ ਕਰਦੀ ਹੈ, ਸਾਰੇ ਮਾਮਲੇ 'ਚ ਤਾਂ ਨਹੀਂ ਆਪਾਂ ਕਹਿ ਸਕਦੇ ਕਿ ਉਹ ਲੈਂਦੇ ਦਿੰਦੇ ਆ, ਕੁਛ ਮਾਮਲਿਆਂ ਦੇ ਵਿੱਚ ਉੱਦਾਂ ਹੀ ਕਰਾ ਦਿੰਦੇ ਕਿ ਦੋ ਕੋਈ ਗਰੀਬ ਭਰਾ ਲੜੇ ਨੇ, ਗਰੀਬ ਕੋਈ ਪਰਿਵਾਰ ਲੜੇ ਨੇ, ਤਾਂ ਉਹ ਕਹਿ ਦਿੰਦੇ ਆ ਕਿ ਯਾਰ ਤੁਸੀਂ ਰਾਜੀਨਾਮਾ ਕਰ ਲਓ। ਕਈ ਵਾਰ ਦਾਬਾ ਸ਼ਾਬਾ ਵੀ ਲਾ ਦਿੰਦੇ ਆ, ਠੀਕ ਆ। ਮੀਆਂ ਬੀਵੀ ਪਿਛਲੇ ਦਿਨੀ ਮੇਰੇ ਨੋਨ ਦੇ ਹੀ ਸੀਗੇ ਅੱਗੇ ਕੰਮ ਕਰਨ ਵਾਲੇ, ਤਾਂ ਉਹਨਾਂ ਦਾ ਆਪਸ 'ਚ ਘਰੇਲੂ ਝਗੜਾ ਹੋਇਆ, ਤਾਂ ਪੁਲਿਸ ਨੇ ਬਹੁਤ ਸ਼ਾਨਦਾਰ ਢੰਗ ਦੇ ਨਾਲ ਉਹਨਾਂ ਦਾ ਮੀਆਂ ਬੀਵੀ ਦਾ ਕੁਝ ਸਿਆਣੇ ਬੰਦਿਆਂ ਨੇ ਤਾਂ ਮਤਲਬ ਕਿ ਉਹਨਾਂ ਨੇ ਨਿਬੇੜਾ ਕਰ ਦਿੱਤਾ। ਤਾਂ ਮੈਂ ਸਮਝਦਾ ਕਿ ਫੈਮਿਲੀ ਕੋਰਟ 'ਚ ਜਾਓਗੇ, ਛੋਟੇ ਛੋਟੇ ਪਰਿਵਾਰ ਜਿਹੜੇ ਹੁੰਦੇ ਨੇ, ਕੇਸ ਝਗੜਨ, ਫਿਰ ਵੱਖ ਹੋ ਜਾਣ, ਲਹਿਦਾ ਹੋ ਜਾਣ, ਉਹ ਚੀਜ਼ ਠੀਕ ਨਹੀਂ ਹੈ। ਸਮਝੌਤਾ ਕੋਈ ਮਾੜੀ ਗੱਲ ਨਹੀਂ ਹੈ ਜੇ ਹੋ ਜਾਵੇ, ਪਰ ਕੁਝ ਮਾਮਲਿਆਂ 'ਚ ਜਿੱਥੇ ਪਰਿਵਾਰ ਨਿਆਂ ਦੀ ਮੰਗ ਕਰ ਰਿਹਾ ਹੈ, ਜਿੱਥੇ ਅਸਮਤ ਲੁੱਟੀ ਗਈ ਹੋਵੇ, ਜਿੱਥੇ ਯਕੀਨ ਲੁੱਟੇ ਜਾ ਚੁੱਕੇ ਹੋਣ, ਜਿੱਥੇ ਆਸਥਾ ਦੀ ਕਹਿ ਲਓ ਕਿ ਭਾਈ ਗਸ਼ੀ ਪਵਾ ਦਿੱਤੀ ਗਈ ਹੋਵੇ, ਆਸਥਾ ਨੂੰ ਕਲੰਕਿਤ ਕਰ ਦਿੱਤਾ ਗਿਆ ਹੋਵੇ, ਉੱਥੇ ਪੁਲਿਸ ਦਾ ਐਸਾ ਰੋਲ ਨਹੀਂ ਹੋਣਾ ਚਾਹੀਦਾ, ਮੇਰਾ ਮੰਨਣਾ ਹੈ। ਕਿਉਂ? ਕਿਉਂਕਿ ਫਿਰ ਇੱਥੇ ਇਹੀ ਹੈ ਨਾ ਕਿ ਤੁਸੀਂ ਤਗੜੇ ਤੋਂ, ਜਿਹਦਾ ਆਪਾਂ ਕਹਿੰਦੇ ਹੁੰਦੇ ਅਕਸਰ ਕਿ ਸਤੀ ਵੀਹ ਸੌ ਹੁੰਦਾ ਕਿ ਬਈ ਫਿਰ ਤੁਸੀਂ ਉਹਦੇ ਤੋਂ ਪ੍ਰਭਾਵਿਤ ਹੋ ਕੇ, ਚਾਹੇ ਉਹ ਕੁਝ ਵੀ ਹੋਵੇ ਮਾਮਲਾ, ਤਾਂ ਫਿਰ ਤੁਸੀਂ ਉਹਨੂੰ ਸਪੋਰਟ ਦੇ ਰਹੇ ਹੋ ਨਾ ਕਿ ਅਸੀਂ ਰਾਜੀਨਾਮਾ ਕਰਾ ਦਿੰਦੇ ਹਾਂ, ਤਾਂ ਇਹ ਨਹੀਂ ਹੋਣਾ ਚਾਹੀਦਾ। ਹਾਂ ਠੀਕ ਹੈ, ਛੋਟੇ ਮੋਟੇ ਝਗੜੇ ਨੇ ਘਰਾਂ ਦੇ, ਛੋਟੇ ਮੋਟੇ ਗਲੀ ਮੁਹੱਲੇ ਦੇ ਝਗੜੇ ਨੇ, ਉਹਦੇ 'ਚ ਰਾਜੀਨਾਮਾ ਕਰਵਾਓ ਯਾਰ, ਰਾਜੀਨਾਮਾ ਕਰਵਾਓ, ਬਹੁਤ ਵਧੀਆ। ਕਿਉਂਕਿ ਮੁਕੱਦਮੇਬਾਜ਼ੀ 'ਚ ਬੰਦੇ ਦਾ ਬਹੁਤ ਸਾਰਾ ਸਮਾਂ, ਧਨ ਤੇ ਚੈਨ ਨਸ਼ਟ ਹੋ ਜਾਂਦਾ ਸਰ, ਨਸ਼ਟ ਹੋ ਜਾਂਦਾ। ਮੈਂ ਇਸ ਗੱਲ ਦਾ ਕਹਿ ਲਓ ਕਿ ਖੁਦ ਗਵਾਹ, ਚਸ਼ਮਦੀਦ ਹਾਂ ਇਹਨਾਂ ਚੀਜ਼ਾਂ ਦਾ। ਤਾਂ ਕਹਿਣ ਦਾ ਮਤਲਬ ਇਹੋ ਆ ਕਿ ਉਸ ਪੀੜਤ ਪਰਿਵਾਰ ਨੂੰ ਨਿਆਂ ਮਿਲਣਾ ਚਾਹੀਦਾ ਤੇ ਜੋ ਈਸਾਈਅਤ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ ਹੈ, ਈਸਾਈ ਮੋਤਬਰਾਂ ਨੂੰ ਹੁਣ ਅੱਗੇ ਆਉਣਾ ਚਾਹੀਦਾ। ਮੇਰੇ ਕੋਲ ਇੱਕ ਦਿਨ ਕੋਈ ਵਿਅਕਤੀ ਆਇਆ ਸੀਗਾ ਸਾਡੇ ਸ਼ਹਿਰ ਦਾ, ਉਹਦਾ ਭਰਾ ਵੀ ਸ਼ਾਇਦ ਪਾਦਰੀ ਹੈ, ਜਿਵੇਂ ਹੁੰਦੇ ਆ ਤੁਹਾਨੂੰ ਪਤਾ, ਕਨਵਰਟ ਹੋਏ ਹੋਏ, ਤੇ ਉਹ ਰੋ ਰਿਹਾ ਸੀ, ਕਹਿੰਦਾ ਕਿ ਲੋਕਾਂ ਨੂੰ ਉਪਦੇਸ਼ ਦੇ ਰਿਹਾ ਤੇ ਮੇਰਾ ਹੀ ਈਸਾਈ ਹੜੱਪ ਕਰਕੇ ਬੈਠਾ। ਜੇ ਪੁਲਿਸ ਕੋਲ ਜਾਂਦਾ ਤੇ ਪੁਲਿਸ ਵਾਲੇ ਮੈਨੂੰ ਅੱਗੋਂ ਕੁੱਟ ਦਿੰਦੇ ਆ, ਕਿਉਂਕਿ ਉਹਨਾਂ ਦਾ ਇੱਕ ਆ ਭਾਈ, ਜੇ ਮੈਂ ਕੋਈ ਹੱਕ ਮੰਗਣ ਦੀ ਗੱਲ ਕਰਦਾ ਤੇ ਅੱਗੋਂ ਕਹਿ ਦਿੰਦੇ ਆ ਕਿ ਤੇਰੇ ਤੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਦੋਸ਼ ਲਾ ਦਿਆਂਗੇ, ਬੇਅਦਬੀ ਦਾ ਦੋਸ਼ ਲਾ ਦਿਆਂਗੇ। ਸੋ ਆਹ ਸਾਰਾ ਕੁਝ ਜਿਹੜਾ ਚੱਲ ਰਿਹਾ ਨਾ, ਮੈਂ ਈਸਾਈਅਤ ਦੇ ਜਿਹੜੇ ਮੋਹਤਬਾਰ ਆ ਪੰਜਾਬ ਦੇ ਵਿੱਚ, ਉਹਨਾਂ ਨੂੰ ਅਪੀਲ ਕਰੂੰਗਾ ਕਿ ਹੁਣ ਚੁੱਪ ਕਰਕੇ ਬੈਠੋ ਨਾ, ਟਿਕ ਕੇ ਨਾ ਬੈਠੋ। ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਇਹ ਜੋ ਵਿਗਾੜ ਨੇ, ਨੁਕਸ ਨੇ, ਤਾਂ ਬਈ ਇਹਨਾਂ ਨੂੰ ਲੱਭੋ, ਇਹਨਾਂ ਨੂੰ ਹੱਲ ਕਰਨ ਦਾ ਯਤਨ ਕਰੋ। ਤਾਂ ਖੈਰ, ਦੇਖਦੇ ਹਾਂ ਹੁਣ ਪੁਲਿਸ ਇਸ ਮਾਮਲੇ 'ਚ ਕੀ ਕਰਦੀ ਹੈ। ਤਾਂ ਇਹ ਗੱਲਾਂ ਬਾਤਾਂ ਸਨ ਅੱਜ ਦੀਆਂ, ਤੇ ਹਾਜ਼ਰੀ ਕਬੂਲ ਕਰਿਓ, ਪ੍ਰਵਾਨ ਕਰਿਓ। ਅੱਜ ਦਾ ਪ੍ਰੋਗਰਾਮ ਆਪਾਂ ਲਾਈਵ ਨਹੀਂ ਕੀਤਾ ਕਿਸੇ ਵਜ੍ਹਾ ਕਰਕੇ, ਕਿਸੇ ਰੁਝੇਵੇਂ ਕਰਕੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸ਼ਨੀਵਾਰ ਵਾਲਾ ਪ੍ਰੋਗਰਾਮ ਵੀ ਲਾਈਵ ਕਰਿਆ ਕਰਾਂਗੇ। ਸੋ ਇੰਨੀ ਕੁ ਮੇਰੀ ਦਰਖਾਸਤ ਜਿਹੜੀ ਹੈ ਪ੍ਰਵਾਨ ਕਰਿਓ, ਬੇਨਤੀ ਪ੍ਰਵਾਨ ਕਰਿਓ। ਸੋਮਵਾਰ ਤੋਂ ਸ਼ੁੱਕਰਵਾਰ ਦਾ ਜਿਹੜਾ ਰੈਗੂਲਰ khabarsaar ਹੁੰਦਾ, ਉਸੇ ਵਕਫੇ ਤੇ, ਉਸੇ ਹੀ ਟਾਈਮ ਤੇ ਆਪਾਂ ਉਸੇ ਹੀ ਚੈਨਲ ਤੇ, ਆਈ ਵਰਲਡ ਚੈਨਲ ਤੇ ਆ ਕੇ ਮਿਲਾਂਗੇ। ਸੋਮਵਾਰ ਤੋਂ ਸ਼ੁੱਕਰਵਾਰ ਤੱਕ ਦਾ ਆਪਣਾ ਸਫ਼ਰ ਹੋਏਗਾ। ਜੇ ਕਿਸੇ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਫੌਰੀ ਤੌਰ ਤੇ ਜਾਓ, ਸਬਸਕ੍ਰਾਈਬ ਕਰ ਲਓ। ਗੱਲਾਂ ਬਾਤਾਂ ਆਉਣ ਵਾਲੇ ਹਫ਼ਤੇ ਦੇ ਵਿੱਚ ਭਰਪੂਰ ਹੋਣਗੀਆਂ। ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਤਸਵੀਰ ਤੇ ਇੱਕ ਹੋਰ ਪੱਖ ਤੋਂ ਵੀ ਸਪਸ਼ਟ ਹੋ ਰਹੀ ਹੈ ਜੀ ਕਿ ਜੋ ਲੋਕ ਅਧਿਆਤਮ ਦੀ ਦੁਨੀਆ ਦੇ ਵਿੱਚ ਲੋਕਾਂ ਨੂੰ ਉਪਦੇਸ਼ ਦਿੰਦੇ ਨੇ, ਬੁਰਾਈਆਂ ਤੋਂ ਦੂਰ ਕਰਨ ਦਾ ਯਤਨ ਕਰਦੇ ਨੇ, ਬੜੇ ਵੱਡੇ ਵੱਡੇ ਕਹਿ ਲਓ ਕਿ ਹਵਾਲੇ ਦਿੰਦੇ ਨੇ ਕਿ ਆਹ ਨਾ ਕਰੋ, ਆਹ ਨਾ ਕਰੋ, ਅੱਜ ਕੱਲ੍ਹ ਉਹਨਾਂ ਦੀ ਪੋਲ ਪੱਟੀ ਜਿਹੜੀ ਇੰਡੀਆ 'ਚ ਬਹੁਤ ਧੜੱਲੇ ਨਾਲ ਖੁੱਲ੍ਹ ਰਹੀ ਹੈ। ਪਿਛਲੇ ਦਿਨੀ ਆਪਾਂ ਵੇਖਿਆ ਸੀਗਾ ਪਾਸਟਰ ਬਜਿੰਦਰ ਦਾ ਮਸਲਾ, ਉਹਦੇ ਵਿੱਚ ਕੀ ਹੋਇਆ, ਕਿਸ ਤਰ੍ਹਾਂ ਪਰਤਾਂ ਖੁੱਲ੍ਹੀਆਂ, ਸਭ ਨੇ ਉਹ ਕਹਾਣੀ ਜਾਣੀ ਹੋਏਗੀ ਕਿ ਕਿਸ ਤਰ੍ਹਾਂ ਇੱਕ ਜਾਟ ਘਰਾਣੇ 'ਚ ਜੰਮਿਆ ਬਜਿੰਦਰ ਕਨਵਰਟ ਹੁੰਦਾ ਤੇ ਫਿਰ ਇਸ ਤਰ੍ਹਾਂ ਉਹ ਜੋ Church of Glory and Wisdom ਹੈ, ਉਹਦੀ ਸਥਾਪਨਾ ਕਰਦਾ ਹੈ।